ਅੰਮ੍ਰਿਤਸਰ ਦੇ ਪਿੰਡ ਸਲੇਮਪੁਰਾ ਦੇ ਦਲੇਰ ਸਿੰਘ ਨੇ ਆਪਣੀ ਦਾਸਤਾਨ ਸੁਣਾਈ। ਅਮਰੀਕਾ ਪਹੁੰਚਣ ਤੋਂ ਲੈ ਕੇ ਡਿਪੋਰਟ ਹੋਣ ਤੱਕ ਦੀ ਕਹਾਣੀ ਉਸਨੇ ਦੱਸੀ ਹੈ। ਹੱਥਾਂ ਪੈਰਾਂ 'ਚ ਬੇੜੀਆਂ ਪਾ ਕੇ ਵਾਪਸ ਭੇਜਿਆ ਗਿਆ। ਦਲੇਰ ਸਿੰਘ ਨੇ ਆਖਿਆ, ਬੱਚਿਆਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਜੰਜੀਰਾਂ ਪਾਈਆਂ ਗਈਆਂ।
USA ਸਰਕਾਰ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਹਦੇ ਵਿੱਚੋਂ ਅੰਮ੍ਰਿਤਸਰ ਦੇ 5 ਨੌਜਵਾਨ ਵੀ ਸੀਗੇ ਤੇ ਇੱਕ ਜਿਹੜਾ ਨੌਜਵਾਨ ਸੀਗਾ ਉਹ ਸਲੇਮਪੁਰ ਦਾ ਦਲੇਰ ਸਿੰਘ ਦੱਸਿਆ। ਗੱਲਬਾਤ ਕਰਨ ਦਲੇਰ ਸਿੰਘ ਜੀ, ਕਦੋਂ ਤੁਸੀਂ USA ਗਏ ਸੀਗੇ? ਪੂਰੀ ਆਪਣੀ ਹੱਡ ਸੁਣਾਓ, ਕਿੱਦਾਂ ਤੁਹਾਨੂੰ ਪਤਾ ਲੱਗਾ, ਕਦੋਂ ਗਏ ਸੀਗੇ ਤੁਸੀਂ ਭਾਰਤ ਛੱਡ ਕੇ USA?
ਮੈਂ 2024 ਤਰੀਕ ਨੂੰ ਗਿਆ, 8ਵੇਂ ਮਹੀਨੇ ਦੀ 15 ਤਰੀਕ ਸੀ। ਇੱਥੋਂ ਮੇਰੀ ਸਟਾਰਟਿੰਗ ਹੋਈ ਦੁਬਈ ਤੋਂ ਬ੍ਰਾਜ਼ੀਲ। ਬ੍ਰਾਜ਼ੀਲ ਤੋਂ ਕਿਹਾ ਗਿਆ ਸੀ ਮੈਨੂੰ ਕਿ ਤੁਹਾਨੂੰ ਉੱਥੋਂ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ ਇੱਕ ਨੰਬਰ ਤੇ, ਪਰ ਉਹ ਨਹੀਂ ਲਵਾ। ਹਾਂਜੀ, ਉਹ ਇੱਥੋਂ ਝੂਠ ਮਾਰ ਕੇ ਹੀ ਲੈ ਕੇ ਗਏ।
ਉਸ ਤੋਂ ਬਾਅਦ ਜਦੋਂ ਪਨਾਮਾ ਜੰਗਲ ਤੇ ਪੁੱਜੇ ਸੀਗੇ, ਉੱਥੇ ਕਿਸ ਤਰ੍ਹਾਂ ਤੁਹਾਡਾ ਸਫ਼ਰ ਰਿਹਾ, ਉਸ ਬਾਰੇ ਥੋੜੀ ਗੱਲਬਾਤ।
ਹਾਂਜੀ,
ਪਨਾਮਾ ਜੰਗਲ ਵਿੱਚ ਤੁਸੀਂ ਗਏ ਸੀਗੇ?
ਪਨਾਮਾ ਦਾ ਜੰਗਲ ਤੇ ਬਹੁਤ ਡੇਂਜਰਸ ਰਿਹਾ ਜੀ।
ਤੇ ਜਦੋਂ ਕੱਲ ਅੰਮ੍ਰਿਤਸਰ ਏਅਰਪੋਰਟ ਪਹੁੰਚਦੇ ਹੋ, ਕੀ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਵਰਤਾਅ ਕੀਤਾ ਜਾਂਦਾ? ਕੋਈ ਵੈਰੀਫਿਕੇਸ਼ਨ ਕੀਤੀ ਜਾਂਦੀ, ਪੁੱਛ ਪੜਤਾਲ ਕੀਤੀ ਜਾਂਦੀ ਹੈ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਭਾਵ ਕੀਤਾ ਜਾਂਦਾ, ਕੁਛ ਗਲਤ ਨਹੀਂ ਹੈ। ਬਹੁਤ ਪਿਆਰ ਨਾਲ ਗਾਈਡ ਕੀਤਾ ਪੁਲਿਸ ਵਾਲਿਆਂ ਨੇ, ਸਾਡਾ ਪੂਰਾ ਸਵਾਗਤ ਕੀਤਾ, ਸਾਨੂੰ ਖਾਣਾ ਪ੍ਰਮੋਟ ਕੀਤਾ ਉਹਨਾਂ ਨੇ।
ਸੋ ਬਿਲਕੁਲ ਕਿ ਦਲੇਰ ਸਿੰਘ ਜੀ ਨਾਲ ਅਸੀਂ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਫ਼ਰ ਸੀਗਾ। ਕਿ ਦਲੇਰ ਸਿੰਘ ਦੇ ਦੋ ਬੱਚੇ ਆ, ਵੋਟੀ ਨਾਲ ਵੀ ਗੱਲਬਾਤ ਕੀਤੀ ਸੀਗੀ, ਸੁਪਨੇ ਕਾਫੀ ਸੀਗੇ। ਹਾਲਾਂਕਿ ਉਸਨੇ ਦਲੇਰ ਸਿੰਘ ਨੇ ਸਾਰਾ ਆਪਣਾ ਸਫ਼ਰ ਦੱਸਿਆ ਵਾ। ਸਿਰਫ 20 ਦਿਨ ਹੀ USA ਰਹਿੰਦਾ, USA army ਵੱਲੋਂ ਉਸਨੂੰ ਅਰੈਸਟ ਕਰ ਦਿੱਤਾ ਜਾਂਦਾ, ਕੈਂਪ ਤੇ ਰਹਿੰਦਾ। ਤੇ ਇੱਕ ਜਿਹੜੀ ਲਗਾਤਾਰ ਇੱਕ ਜਿਹੜੀ ਵੱਡੀ ਗੱਲ ਹੈਗੀ, ਅੱਜ ਸੰਸਦ ਤੇ ਵੀ ਕਾਫੀ ਇੱਕ ਮੁੱਦਾ ਗਰਜਿਆ ਕਿ ਜਦੋਂ ਭਾਰਤ ਨੂੰ ਡਿਪੋਰਟ ਕੀਤਾ ਜਾਂਦਾ ਤਾਂ ਭਾਰਤੀਆਂ ਨੂੰ ਜਿਹੜੀ ਆ ਹੱਥਕੜੀ ਲਗਾਈ ਜਾਂਦੀ ਆ। ਇਹ ਕਿਉਂ ਲਗਾਈ ਜਾਂਦੀ ਹੈ? ਕਿਉਂਕਿ ਇਹ ਕ੍ਰਿਮੀਨਲ ਨਹੀਂ ਸੀਗੇ। ਇਸ ਦੇ ਉੱਪਰ ਲਗਾਤਾਰ ਜਿਹੜੀ ਰਾਜਨੀਤੀ ਲਗਾਤਾਰ ਗਰਮਾਈ ਜਾ ਰਹੀ ਹੈ ਤੇ ਦਲੇਰ ਸਿੰਘ ਨੇ ਵੀ ਮੰਨਿਆ ਕਿ ਸਾਰੇ ਜਿਹੜੇ ਭਾਰਤੀਆਂ ਨੂੰ ਜਦੋਂ ਜਹਾਜ਼ ਤੇ ਬਿਠਾਇਆ ਜਾਂਦਾ ਤੇ ਹੱਥਕੜੀਆਂ ਲਗਾਈ ਜਾਂਦੀ, ਹੱਥਾਂ ਦੇ ਵਿੱਚ ਵੀ ਤੇ ਪੈਰਾਂ ਦੇ ਵਿੱਚ ਵੀ ਜਿਹੜਾ ਉਹਨਾਂ ਬੰਦੇ ਜਾਂਦੇ ਆ। ਜਦੋਂ ਰੋਟੀ ਵੀ ਖਾਂਦੇ ਸੀਗੇ ਤਦ ਵੀ ਉਹ ਕਿਤੇ ਨਾ ਕਿਤੇ ਜਿਹੜੀ ਆਰਮੀ ਸੀਗੀ ਉਹਨਾਂ ਦੇ ਹੱਥ ਨਹੀਂ ਖੋਲਦੀ ਸੀ। ਤੇ ਉਹਨਾਂ ਸਾਫ਼-ਸਾਫ਼ ਨੌਜਵਾਨ ਨੂੰ ਅਪੀਲ ਕੀਤੀ, ਜੇਕਰ ਤੁਸੀਂ ਬਾਹਰ ਜਾਣਾ ਤਾਂ ਸਹੀ ਤਰੀਕੇ ਨਾਲ ਜਾਓ, ਲੀਗਲ ਤਰੀਕੇ ਨਾਲ ਜਾਓ। ਤੇ ਸਰਕਾਰ ਦੇ ਅੱਗੇ ਗੁਹਾਰ ਉਸਨੇ ਜ਼ਰੂਰ ਲਗਾਈ ਹੈ ਦਲੇਰ ਸਿੰਘ ਨੇ, ਉਸ ਦੀ ਜਿਹੜੀ ਹੈ ਕੋਈ ਵਿੱਤੀ ਮਦਦ ਜ਼ਰੂਰ ਕੀਤੀ ਜਾਵੇ। ਕੈਮਰਾਮੈਨ ਦਲੇਰ ਨਾਲ ਭਰਤ ਸ਼ਰਮਾ, ਅੰਮ੍ਰਿਤਸਰ। USA ਸਰਕਾਰ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਹਦੇ ਵਿੱਚੋਂ ਅੰਮ੍ਰਿਤਸਰ ਦੇ 5 ਨੌਜਵਾਨ ਵੀ ਸੀਗੇ ਤੇ ਇੱਕ ਜਿਹੜਾ ਨੌਜਵਾਨ ਸੀਗਾ ਉਹ ਸਲੇਮਪੁਰ ਦਾ ਦਲੇਰ ਸਿੰਘ ਦੱਸਿਆ। ਗੱਲਬਾਤ ਕਰਨ ਦਲੇਰ ਸਿੰਘ ਜੀ, ਕਦੋਂ ਤੁਸੀਂ USA ਗਏ ਸੀਗੇ? ਪੂਰੀ ਆਪਣੀ ਹੱਡ ਸੁਣਾਓ, ਕਿੱਦਾਂ ਤੁਹਾਨੂੰ ਪਤਾ ਲੱਗਾ, ਕਦੋਂ ਗਏ ਸੀਗੇ ਤੁਸੀਂ ਭਾਰਤ ਛੱਡ ਕੇ USA?
ਮੈਂ 2024 ਤਰੀਕ ਨੂੰ ਗਿਆ, 8ਵੇਂ ਮਹੀਨੇ ਦੀ 15 ਤਰੀਕ ਸੀ। ਇੱਥੋਂ ਮੇਰੀ ਸਟਾਰਟਿੰਗ ਹੋਈ ਦੁਬਈ ਤੋਂ ਬ੍ਰਾਜ਼ੀਲ।
ਬ੍ਰਾਜ਼ੀਲ ਤੋਂ ਕਿਹਾ ਗਿਆ ਸੀ ਮੈਨੂੰ ਕਿ ਤੁਹਾਨੂੰ ਉੱਥੋਂ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ ਇੱਕ ਨੰਬਰ ਤੇ, ਪਰ ਉਹ ਨਹੀਂ ਲਵਾ।
ਨਹੀਂ ਲਵਾਇਆ।
ਹਾਂਜੀ, ਉਹ ਇੱਥੋਂ ਝੂਠ ਮਾਰ ਕੇ ਹੀ ਲੈ ਕੇ ਗਏ।
ਉਸ ਤੋਂ ਬਾਅਦ ਜਦੋਂ ਪਨਾਮਾ ਜੰਗਲ ਤੇ ਪੁੱਜੇ ਸੀਗੇ, ਉੱਥੇ ਕਿਸ ਤਰ੍ਹਾਂ ਤੁਹਾਡਾ ਸਫ਼ਰ ਹੈ, ਉਸ ਬਾਰੇ ਥੋੜੀ ਗੱਲਬਾਤ।
ਹਾਂਜੀ।